ਨਜਾਇਜ਼ ਧੱਕਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਨਾਲ ਠੱਗੀ ਚੋਰੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੇਮੈਂਟ ਦੀਆਂ ਵੀ ਅਸੀਂ ਫੁੱਲ ਪੇਮੈਂਟ ਲੈਣੀ ਪਹਿਲਾਂ। ਮੈਂ ਉਹਨਾਂ ਨੂੰ ਰਸੀਦਾਂ ਦਿਖਾਤੀਆਂ ਭਾਜੀ, ਉਹਨੇ ਆਪਣੇ ਸਿਸਟਮ 'ਚ ਅਪਲੋਡ ਕਰ ਲਿਆ। ਉਹਨੇ ਥੱਲੇ ਕਾਲ ਕਰਕੇ ਬਿਲਿੰਗ ਤੋਂ ਪੁੱਛਿਆ ਵੀ ਤੁਹਾਨੂੰ ਸਾਰੀ ਪੇਮੈਂਟ ਆ ਗਈ? ਇਹ ਕਹਿੰਦੇ ਜੀ ਅਸੀਂ ਫੁੱਲ ਪੇਮੈਂਟ ਲੈ ਲਈ ਆ। ਉਸ ਤੋਂ ਬਾਅਦ ਭਾਜੀ ਇਹਨਾਂ ਨੇ, ਮੇਰਾ ਨਾਮ ਅਮਰਜੀਤ ਹੈ ਜੀ।
ਕੀ ਮਾਮਲਾ ਸਰ?
ਮਾਮਲਾ ਸਰ ਇਹ ਸੀ, ਮੈਂ 21 ਤਰੀਕ ਨੂੰ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਡੀਐਮਸੀ ਹੀਰੋ ਹਾਰਟ ਹਸਪੀਟਲ ਆਇਆ ਸੀਗਾ ਜੀ। ਇਹਨਾਂ ਨੇ, ਡਾਕਟਰ ਸਾਹਿਬ ਨੇ ਦੱਸਿਆ ਸੀ ਵੀ ਤੁਹਾਡੇ AICD treatment ਹੋਣਾ ਜੀ। ਉਹ ਟਰੀਟਮੈਂਟ ਦੇ ਲਈ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਐਡਮਿਟ ਹੋ ਜਾਓ। ਮੈਂ ਉਹਦੇ ਲਈ ਐਡਮਿਟ ਆਪਣੇ ਫਾਦਰ ਸਾਹਿਬ ਨੂੰ ਕੀਤਾ ਜੀ, ਉਹਦੇ ਪੇਮੈਂਟ ਸਾਰੀ ਜਮ੍ਹਾਂ ਕਰਵਾ ਦਿੱਤੀ, ਐਡਮਿਟ ਕਰਨ ਦੇ ਲਈ ਫਾਈਲ ਦੇ ਚਾਰਜਿਸ ਦੇ ਦਿੱਤੇ। ਉਹ ਤੋਂ ਬਾਅਦ ਮੈਂ ਇਹਨਾਂ ਨੂੰ ਪੁੱਛਿਆ ਜੀ ਵੀ ਇਹ ਜਿਹੜਾ ਪ੍ਰੋਸੀਜਰ ਤੁਸੀਂ ਕਰਨਾ ਆ, ਇਹਦੇ ਲਈ ਕੀ ਤੁਹਾਡਾ ਹਿਸਾਬ ਕਿਤਾਬ ਹੈਗਾ ਜੀ, ਵੀ ਕਿੱਦਾਂ ਕਿੱਦਾਂ ਪੇਮੈਂਟ ਹੁੰਦੀ ਆ। ਇਹਨਾਂ ਨੇ ਮੈਨੂੰ ਸਾਰਾ ਕਲੀਅਰ ਕੀਤਾ ਜੀ ਵੀ ਅਸੀਂ 4.5 ਲੱਖ ਰੁਪਏ ਦਾ ਪੈਕੇਜ ਦਿੰਦੇ ਆ, ਜਿਹਦੇ 'ਚ 7 ਦਿਨ ਦਾ ਸਿਸਟਮ ਹੁੰਦਾ। 7 ਦਿਨਾਂ ਦਾ ਸਾਰਾ ਜਿੰਨਾ ਖਰਚਾ ਮੈਡੀਕਲ ਦਾ, ਜੋ ਰਹਿਣ ਸਹਿਣ, ਜੋ ਖਾਣ ਪੀਣ ਆ, ਉਹ ICU ਦਾ, ਉਹ ਸਾਰਾ ਅਸੀਂ ਪੇਮੈਂਟ ਦੇਣੀ ਆ। ਉਹਦੇ 'ਚ ਕੋਈ ਤੁਹਾਡੇ ਤੋਂ ਅਲੱਗ ਪੈਸਾ ਨਹੀਂ ਲਿਆ ਜਾਊਗਾ 4.5 ਲੱਖ ਰੁਪਏ ਤੋਂ। ਇਹ ਚੀਜ਼ ਹੋਣ ਤੋਂ ਬਾਅਦ ਮੈਂ ਆਪਣੇ ਘਰੇ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਵੀ ਆਪਾਂ ਤਾਂ ਕਰਾਉਣਾ ਹੀ ਆ, ਸਾਨੂੰ ਦਿੱਕਤ ਹੈ ਜੀ। ਉਹਦੇ ਲਈ ਸਰ ਮੇਰੇ ਕੋਲ 4 ਲੱਖ ਰੁਪਈਆ ਕੈਸ਼ ਸੀ। ਮੈਂ ਕੈਸ਼ ਲੈ ਕੇ ਇਹਨਾਂ ਦੇ ਕਾਊਂਟਰ ਤੇ ਆਇਆ ਵੀ 4 ਲੱਖ ਮੇਰੇ ਕੋਲ ਕੈਸ਼ ਹੈਗਾ, ਤੁਸੀਂ ਇਹ ਲੈ ਲਓ, 50,000 ਰੁਪਏ ਮੈਂ ਤੁਹਾਨੂੰ ਬਾਅਦ 'ਚ ਦੇ ਦੂੰਗਾ। ਇਹ ਕਹਿੰਦੇ ਜੀ ਤੁਹਾਨੂੰ ਸਾਰੀ ਪੇਮੈਂਟ ਫੁੱਲ ਜਮ੍ਹਾਂ ਕਰਾਉਣੀ ਪੈਣੀ ਆ, ਫੁੱਲ ਐਂਡ ਫਾਈਨਲ ਪੇਮੈਂਟ ਹੋਣ ਤੋਂ ਬਾਅਦ ਅਸੀਂ ਪ੍ਰੋਸੀਜਰ ਕਰਾਂਗੇ, ਨਹੀਂ ਤਾਂ ਅਸੀਂ ਕਰਾਂਗੇ ਨਹੀਂ। ਮੈਂ ਇਹਨਾਂ ਨੂੰ ਆਪਣਾ ਕ੍ਰੈਡਿਟ ਕਾਰਡ ਦਿੱਤਾ ਜੀ, ਇਹਨਾਂ ਨੇ 50,000 ਰੁਪਏ ਉਹ 'ਚੋਂ ਮੇਰੇ ਲੈ ਲਏ। 4.5 ਲੱਖ ਰੁਪਈਏ ਦੀਆਂ ਮੇਰੇ ਕੋਲ ਰਸੀਦ ਸਾਰੀਆਂ ਹੈਗੀਆਂ ਜੀ। ਉਹ ਕਰਨ ਤੋਂ ਬਾਅਦ ਸਰ ਇਹਨਾਂ ਨੇ ਮੈਨੂੰ ਉੱਪਰ ਵਾਰਡ 'ਚ ਬੁਲਾ ਲਿਆ, ਮੈਂ ਉੱਪਰ ਚਲੇ ਗਿਆ। ਉੱਥੇ ਮੇਰੀਆਂ ਜਿੰਨੀਆਂ ਮੇਰੀਆਂ ਰਸੀਦਾਂ ਸੀਗੀਆਂ ਜੀ, ਉਹ ਸਾਰੀਆਂ ਇਹਨਾਂ ਨੇ ਆਪਣੇ ਸਿਸਟਮ 'ਚ ਅਪਡੇਟ ਕਰ ਲਿਆ ਸੀ ਸਾਰੀਆਂ। ਉਹ ਪੇਮੈਂਟ ਅਪਡੇਟ ਕਰਨ ਤੋਂ ਬਾਅਦ ਇਹਨਾਂ ਨੇ ਮੈਨੂੰ ਦੱਸਿਆ ਜੀ ਵੀ ਆਪਾਂ ਸਵੇਰੇ ਪ੍ਰੋਸੀਜਰ ਕਰਾਂਗੇ। ਸਵੇਰੇ ਪ੍ਰੋਸੀਜਰ ਕਰਨ ਲਈ ਮੈਨੂੰ ਕੈਥ ਲੈਬ ਹੈ ਜੀ ਇਹਨਾਂ ਦੀ, ਉੱਥੇ ਲੈ ਗਏ। ਉੱਥੇ ਲਿਜਾਣ ਤੇ ਇਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਡੀ ਪੇਮੈਂਟ ਸਾਰੀ ਜਮ੍ਹਾਂ ਜੀ? ਮੈਂ ਇਹਨਾਂ ਨੂੰ ਕਿਹਾ ਵੀ ਹਾਂਜੀ ਜਮ੍ਹਾਂ। ਇਹ ਕਹਿੰਦੇ ਵੀ ਅਸੀਂ ਰਸੀਦਾਂ ਤੋਂ ਨਹੀਂ ਕਰਦੇ, ਅਸੀਂ ਵੈਰੀਫਾਈ ਕਰਦੇ ਹਾਂ। ਇਹਨਾਂ ਨੇ ਥੱਲੇ ਬਿਲਿੰਗ ਤੇ ਕਾਲ ਕੀਤੀ ਜੀ, ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਇਹਨਾਂ ਦੀ ਸਾਰੀ ਪੇਮੈਂਟ ਜਮ੍ਹਾਂ ਹੈ ਜੀ। ਉਹ ਸਾਰੀ ਪੇਮੈਂਟ ਡਨ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਰਸੀਦ ਹੈ ਜੀ ਇਹਨਾਂ ਦੀ ਆ ਮੇਰੇ ਕੋਲ, ਜਿਹਦੇ 'ਚ ਇਹਨਾਂ ਨੇ ਪ੍ਰੋਪਰਲੀ ਲਿਖਿਆ ਹੈ ਜੀ, ਆਹ ਦੇਖੋ ਵੀ ਪ੍ਰੋਸੀਜਰ ਕਿਹੜਾ ਕਰਨਾ AICD, ਆਹ ਡੇਟ ਲਿਖੀ ਹੈ ਜੀ 22/4/24। ਉਹਦੇ ਤੋਂ ਬਾਅਦ ਇਹਨਾਂ ਨੇ ਪੇਮੈਂਟ ਦਾ ਲਿਖਿਆ ਹੈ ਜੀ ਵੀ ਪਾਰਸ਼ੀਅਲ ਆ ਕਿ ਫੁੱਲ ਆ। ਇਹਨਾਂ ਨੇ ਆਹ ਫੁੱਲ ਪੇਮੈਂਟ ਲਈ ਆ ਜੀ ਮੇਰੇ ਤੋਂ, ਫੁੱਲ ਤੇ ਟਿਕ ਲਾਇਆ। ਉਸ ਤੋਂ ਬਾਅਦ ਇਹਨਾਂ ਨੇ 4.5 ਲੱਖ ਰੁਪਏ ਲਿਖ ਕੇ ਆ ਡਨ ਲਿਖਿਆ ਜੀ ਉੱਪਰ। ਇਹਦੀ ਅਸਲ ਕਾਪੀ ਵੀ ਮੇਰੇ ਕੋਲ ਹੈਗੀ ਆ ਤੇ ਥੱਲੇ ਇਹਨਾਂ ਦੇ ਸਾਰੇ ਸਟਾਫ ਦੇ ਸਿਗਨੇਚਰਸ ਆ ਜੀ। ਇਹ ਚੀਜ਼ ਹੋਣ ਤੋਂ ਬਾਅਦ ਸਰ ਸਾਡਾ ਪ੍ਰੋਸੀਜਰ ਹੋ ਗਿਆ 22 ਤਰੀਕ ਨੂੰ। ਉਸ ਤੋਂ ਬਾਅਦ ਇਹਨਾਂ ਨੇ ਅੱਜ ਮੈਂ ਪੇਸ਼ੈਂਟ, ਅੱਜ ਮੇਰੇ ਫਾਦਰ ਸਾਹਿਬ ਦਾ ਡਿਸਚਾਰਜ ਕਰਨਾ ਸੀ, ਉਹ ਮੈਂ ਕਰਾਉਣ ਦੇ ਲਈ ਇਹਨਾਂ ਦੇ ਕੋਲ ਗਿਆ ਤੇ ਇਹਨਾਂ ਨੇ ਮੈਨੂੰ ਕਿਹਾ ਤੁਸੀਂ 3.25 ਲੱਖ ਰੁਪਈਆ ਹੋਰ ਦੇਣਾ ਜੀ। ਮੈਂ ਇਹਨਾਂ ਨੂੰ ਪੁੱਛਿਆ ਜੀ ਇਹ ਕਿਸ ਚੀਜ਼ ਦਾ, ਮੈਂ ਤਾਂ ਸਾਰੀ ਪੇਮੈਂਟ ਜਮ੍ਹਾਂ ਕਰਵਾਤੀ ਆ। ਇਹ ਮੈਨੂੰ ਕਹਿੰਦੇ ਜੀ ਇਹ ਜਿਹੜਾ ਪੈਕੇਜ ਸੀ ਇਹ ਤੁਹਾਡਾ ਇਹ ਨਹੀਂ ਸੀ, ਅਸਲ 'ਚ ਅਸੀਂ ਇਹ ਬਾਹਰੋਂ ਖਰੀਦਿਆ ਸੀ ਪੇਸਮੇਕਰ, ਇਹ ਬਾਹਰੋਂ ਮਹਿੰਗਾ ਪੈਂਦਾ ਜੀ ਤੇ ਇਸ ਕਰਕੇ ਇਹ ਸਾਡਾ ਪੈਕੇਜ ਜਿਹੜਾ ਇਹ ਚੇਂਜ ਹੋ ਗਿਆ। ਮੈਂ ਇਹਨਾਂ ਨੂੰ ਪੁੱਛਿਆ ਜੀ ਤੁਸੀਂ ਇਸ ਚੀਜ਼ ਦੇ ਲਈ ਕਿਹਦੇ ਨਾਲ ਗੱਲਬਾਤ ਕੀਤੀ ਆ, ਪੈਕੇਜ ਤੁਸੀਂ ਕਿੱਦਾਂ ਚੇਂਜ ਕਰਤਾ?
ਇਹ ਇੱਕ ਦੂਜੇ ਤੇ ਸਿੱਟੀ ਜਾਂਦੇ ਜੀ, ਨਹੀਂ ਇਸ ਚੀਜ਼ ਦਾ ਤੁਸੀਂ ਬਿਲਿੰਗ ਕਾਊਂਟਰ ਤੋਂ ਪਤਾ ਕਰ ਲਓ, ਤੁਸੀਂ ਉਹਦੇ ਤੋਂ ਪਤਾ ਕਰ ਲਓ। ਮੈਂ ਇਹਨਾਂ ਨੂੰ ਇਸ ਚੀਜ਼ ਲਈ ਕਿਹਾ ਜੀ ਵੀ ਤੁਸੀਂ ਆਪਣੇ ਕੈਮਰਾ CCTV ਤੁਹਾਡਾ ਲੱਗਾ ਆ, ਤੁਸੀਂ ਉਸ ਦਿਨ ਦੀ ਰਿਕਾਰਡਿੰਗ ਕੱਢ ਲਓ, ਕਿਉਂਕਿ ਮੇਰੇ ਨਾਲ ਬੰਦੇ ਉੱਥੇ ਕਾਫੀ ਇਕੱਠੇ ਹੋ ਗਏ ਸੀ ਜੀ, ਤਕਰੀਬਨ 50-60 ਬੰਦੇ ਇਕੱਠੇ ਸੀਗੇ ਜੀ। ਮੇਰੇ ਨਾਲ ਇੱਕ ਹੋਰ ਬੰਦਾ ਸੀ, ਉਹਦੇ ਨਾਲ ਵੀ ਸੇਮ ਪ੍ਰੋਸੈਸ ਹੋਇਆ ਸੀਗਾ ਜੀ। ਉਹਨੂੰ 2.5 ਲੱਖ ਰੁਪਏ ਦਾ ਹੀ ਨਹੀਂ ਪੈਕੇਜ ਦਿੱਤਾ, ਉਹ ਤੋਂ 6 ਲੱਖ ਮੰਗ ਲਿਆ। ਉਹ ਤੋਂ ਬਾਅਦ ਜਦੋਂ ਰੌਲਾ ਪੈ ਗਿਆ, ਹੁਣ ਇਕੱਠੇ ਹੋ ਗਏ, ਉਹ ਬੰਦੇ ਨੂੰ ਵੀ ਨਹੀਂ ਸੱਦਿਆ। ਉਹਨੂੰ ਕਹਿੰਦੇ ਆਹ ਲੈ ਫੜ 80,000 ਰੁਪਈਆ, ਤੂੰ ਬੋਲੀ ਨਾ। ਉਹਨੂੰ 80,000 ਰੁਪਈਆ ਦੇ ਕੇ ਨਹੀਂ ਵਾਪਸ ਭੇਜਤਾ ਜੀ। ਉਹ ਬੰਦਾ ਵਿੱਚੋਂ ਨਿਕਲ ਗਿਆ ਜੀ। ਹੁਣ ਮੇਰੇ ਨਾਲ ਇਹਨਾਂ ਦੀ ਸਾਰੀ ਗੱਲਬਾਤ ਹੋਈ ਆ। ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਆਹ ਜੋ ਕੁਛ ਹੈਗਾ, ਇਹਨਾਂ ਨੇ ਡਾਕਟਰ ਸਾਹਿਬ ਨੂੰ ਬੁਲਾਇਆ। ਡਾਕਟਰ ਸਾਹਿਬ ਨੇ ਇਹ ਚੀਜ਼ ਦੱਸੀ ਆ ਉੱਥੇ ਵੀ ਹਾਂ, ਇੱਦਾਂ ਇੱਦਾਂ ਕਰਕੇ ਇਹ ਪ੍ਰੋਸੈਸ ਹੋਇਆ, ਵੀ ਇਹਦੇ 'ਚ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਆ, ਇਹਨਾਂ ਦੇ ਡਿਪਾਰਟਮੈਂਟ ਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ, ਪੈਕੇਜ ਤੁਸੀਂ ਦਿੱਤਾ, ਤੁਸੀਂ ਇਹਨਾਂ ਨੂੰ ਦੱਸਿਆ ਵੀ 7.5 ਲੱਖ ਦਾ? ਉਹ ਕਹਿੰਦੇ ਨਹੀਂ ਜੀ, ਅਸੀਂ 4.5 ਲੱਖ ਦਾ ਪੈਕੇਜ ਦਿੱਤਾ ਸੀ ਇਹਨਾਂ ਨੂੰ, ਵੀ ਇਹ ਸਾਡੀ ਆਪਸ 'ਚ ਮਿਸਕਮਿਊਨੀਕੇਸ਼ਨ ਹੋਈ ਆ ਜੀ। ਇਹ ਚੀਜ਼, ਹਾਂਜੀ, ਇਹ ਚੀਜ਼ ਕਹੀ ਆ ਜੀ ਉਹਨਾਂ ਨੇ ਅੰਦਰ ਵੀ ਇਹ ਮਿਸਕਮਿਊਨੀਕੇਸ਼ਨ ਹੋਈ ਆ ਜੀ, ਇਹ ਉਹਨਾਂ ਨੇ ਅੰਦਰ ਕਿਹਾ।
ਅੱਛਾ, ਇੰਨੀ ਗੱਲ ਉਹਨਾਂ ਨੇ ਕਹੀ ਹੈ?
ਇਹ ਕਹਿਣ ਤੋਂ ਬਾਅਦ ਹੁਣ ਇਹਨਾਂ ਨੇ ਫੇਰ ਸਾਨੂੰ ਕਿਹਾ ਜੀ ਅਸੀਂ ਤੁਹਾਨੂੰ 50,000 ਹੋਰ ਛੱਡ ਦਿੰਨੇ ਆ। ਮੈਂ ਕਿਹਾ ਜੀ ਮੈਂ ਤਾਂ ਸਾਰੇ ਪੇਮੈਂਟ ਜਿਹੜੀ ਆ ਕਿਸੇ ਤੋਂ ਫੜ ਕੇ ਲੈ ਕੇ ਕੀਤੀ ਆ, ਮੈਂ ਤੁਹਾਨੂੰ ਪੇਮੈਂਟ ਦੇ ਹੀ ਨਹੀਂ ਸਕਦਾ। ਇਹ ਕਹਿੰਦੇ ਨਹੀਂ ਜੀ ਅਸੀਂ 50 ਛੱਡ ਦਿੰਨੇ ਆ, ਬਾਅਦ ਚ ਕਹਿੰਦੇ 60,000 ਛੱਡ ਦਿੰਨੇ ਆ। ਇੱਦਾਂ ਦੀਆਂ ਗੱਲਾਂ ਇਹ ਕਰਦੇ ਆ ਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਕੋਈ ਐਡਮਿਟ ਕਰਦਾ ਆਪਣਾ ਰਿਸ਼ਤੇਦਾਰ ਜਾਂ ਕੋਈ ਵੀ ਘਰੇਲੂ ਹੈ, ਤੇ ਆਪਣੀ ਜਿੱਦਾਂ ਤੁਸੀਂ ਕਿਹਾ 2.5 ਲੱਖ 'ਚ ਤੁਹਾਡੀ ਗੱਲ ਹੋਈ ਸੀ, ਪੈਕੇਜ ਪੂਰਾ ਭਾਵੇਂ ਕਿਸੇ ਤੋਂ ਚੱਕ ਕੇ ਲੈ ਕੇ ਆਉਂਦਾ, ਭਾਵੇਂ ਕਿਸੇ ਤੋਂ ਉਧਾਰੀ ਫੜਦਾ, ਪਰ ਇਹ ਤਾਂ ਇੱਕ ਕਮਾਈ ਹੋ ਗਈ, ਜਿਹੜਾ ਬੰਦਾ ਸਾਰੀ ਉਮਰ ਕਮਾਈ ਕਰਦਾ ਇਹ ਤਾਂ ਸਾਰਾ ਡਾਕਟਰ ਨੂੰ ਦੇ ਦੇਗਾ।
ਜੀ। ਜੀ। ਦੇਖੋ, ਇਹ ਚੀਜ਼ ਇੱਦਾਂ ਹੈਗੀ ਆ ਜੀ, ਅਸੀਂ ਇਹਨਾਂ ਤੇ ਯਕੀਨ ਕਰਦੇ ਹਾਂ ਵੀ ਚੈਰੀਟੇਬਲ ਟਰਸਟ ਹੈਗਾ ਇਹ। ਬੰਦਾ ਔਖਾ ਸੌਖਾ ਹੋ ਕੇ ਰੋਂਦਾ ਇਹਨਾਂ ਦੇ ਕੋਲ ਆਉਂਦਾ ਆ। ਇਹਨਾਂ ਦੇ ਕੋਲ ਆ ਕੇ ਆਪਾਂ ਜਦੋਂ ਆਹ ਕੁਝ ਕਰਦੇ ਆ, ਔਖੇ ਸੌਖੇ ਹੋ ਕੇ ਬੰਦਾ ਅਫੋਰਡ ਜੋ ਵੀ ਕਰਦਾ, ਕਿਸੇ ਰਿਸ਼ਤੇਦਾਰ ਤੋਂ ਫੜਦਾ, ਕਿਤੇ ਉਧਾਰੇ ਚੱਕਦਾ, ਉਹਦੇ ਨਾਲ ਜਦੋਂ ਆਹ ਮਾਹੌਲ ਬਣਦਾ ਜੀ, ਇਹਦੇ ਨਾਲ ਸਿਰੇ ਦਾ ਬੰਦਾ ਠੱਗਿਆ ਮਹਿਸੂਸ ਕਰਦਾ ਜੀ।
ਨਹੀਂ, ਹੁਣ ਸਾਫ਼ ਤੌਰ ਤੇ ਇਹਨਾਂ ਨੇ ਮਨਾ ਕਰਤਾ ਹੈ ਕਿ ਅਸੀਂ ਕਿਹੜਾ ਹਸਪੀਟਲ ਇਹ?
ਬਿਲਕੁਲ ਇਹਨਾਂ ਨੇ ਮਨਾ ਕਰਤਾ ਜੀ ਵੀ ਅਸੀਂ। ਇਹ Dayanand Medical Hero Heart Hospital ਹੈ ਜੀ।
ਓਕੇ।
ਇਹ ਹੀਰੋ ਹਾਰਟ ਹੈ ਜੀ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਕਰਵਾ ਦਿਓ, ਮੈਂ ਉਹਨਾਂ ਨੂੰ ਪੁੱਛ ਲੈਣਾ ਵੀ ਆਹ ਤੁਸੀਂ ਦੱਸ ਦਿਓ ਜੀ ਵੀ ਕੀ ਆ ਇਹ।
ਤੇ ਇਸ ਮਾਮਲੇ ਦੇ ਵਿੱਚ ਤੁਸੀਂ ਕੰਪਲੇਂਟ ਦਿੱਤੀ?
ਇਹ ਮੈਂ ਕੰਪਲੇਂਟ ਦੇ ਰਿਹਾ ਜੀ, ਮੈਂ ਦੇ ਰਿਹਾ ਜੀ ਕੰਪਲੇਂਟ। ਮੈਂ ਹੁਣ ਕੰਪਲੇਂਟ ਇੱਥੇ ਨਾਲ ਜਿਹੜਾ ਲੋਕਲ ਚੌਂਕੀ ਉੱਥੇ ਦੇ ਰਿਹਾ ਜੀ।
ਕੀ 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 ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ ਵੀ ਜਿਹੜਾ ਇਦਾਂ ਕਿਸੇ ਦੇ ਨਾਲ ਨਜਾਇਜ਼ ਧੱਕਾ ਹੁੰਦਾ ਉਹਦੇ ਤੇ ਧਿਆਨ ਦਿੱਤਾ ਜਾਵੇ। ਕੋਈ ਵੀ ਬੰਦਾ, ਕਿਉਂਕਿ ਮਰੀਜ਼ ਤਾਂ ਪਹਿਲਾਂ ਹੀ ਬੜਾ ਦੁਖੀ ਆਉਂਦਾ ਜੀ ਇਹਨਾਂ ਦੇ ਕੋਲ। ਇਸ ਚੀਜ਼ ਤੇ ਮੈਂ ਚਾਹੁੰਦਾ ਹਾਂ ਵੀ ਜ਼ਰੂਰ ਇਹਨਾਂ ਤੇ ਨਕੇਲ ਪਾਈ ਜਾਵੇ। ਆਹ ਜੋ ਧੱਕਾ ਹੋ ਰਿਹਾ ਇਹ ਨਜਾਇਜ਼ ਆ ਬਿਲਕੁਲ ਜੀ।
ਕਦੋਂ ਤੁਸੀਂ ਆਪਣਾ ਪੇਸ਼ੈਂਟ ਜਿਹੜਾ ਐਡਮਿਟ ਕਰਾਇਆ ਸੀਗਾ, ਕਿੰਨਾ ਸਮਾਂ ਹੋ ਗਿਆ ਇਸ ਨੂੰ?
ਮੈਂ 21 ਤਰੀਕ ਨੂੰ ਐਡਮਿਟ ਕਰਵਾਇਆ ਸੀਗਾ ਜੀ ਆਪਣੇ ਫਾਦਰ ਸਾਹਿਬ ਨੂੰ। ਅੱਜ ਤਕਰੀਬਨ ਮੈਨੂੰ 10 ਦਿਨ ਹੋ ਚੱਲੇ ਆ ਜੀ। ਉਹ ਤੋਂ ਪਹਿਲਾਂ 7 ਦਿਨ ਦਾ ਇਹਨਾਂ ਦਾ ਟਾਈਮ ਕਰਨ ਤੋਂ ਬਾਅਦ ਇਹ ਕਹਿੰਦੇ ਜੀ
ਯਾਨੀ ਕਿ 2.5 ਲੱਖ 'ਚ ਗੱਲ ਹੋਈ ਸੀ, 7 ਦਿਨਾਂ ਦੇ ਅੰਦਰ ਅੰਦਰ 8.5, 8.5,
4.5, ਹਾਂਜੀ, 4.5 ਲੱਖ ਰੁਪਏ ਦੀ ਗੱਲ ਹੋਈ ਸੀ ਜੀ। ਅੱਜ ਇਹਨਾਂ ਨੇ 8 ਲੱਖ ਬਣਾਤਾ ਉਸ ਚੀਜ਼ ਦਾ।
8 ਲੱਖ ਬਣਾ।
4.5 ਦੀਆਂ ਮੇਰੇ ਕੋਲ ਆ, ਤੁਹਾਨੂੰ ਮੈਂ ਦਿਖਾ ਰਿਹਾ ਜੀ ਰਸੀਦਾਂ, ਜਿਹਦੇ 'ਚ ਇਹਨਾਂ ਨੇ ਇਹ ਚੀਜ਼ ਰਿਸੀਵਿੰਗ ਲਿਖੀ ਆ ਜੀ ਵੀ ਅਸੀਂ ਫੁੱਲ ਪੇਮੈਂਟ ਲੈ ਲਈ ਆ। ਇਹ ਕਹਿੰਦੇ ਜੀ ਇਹ ਚੀਜ਼ਾਂ ਦੀ ਕੋਈ ਵੈਲਿਊ ਨਹੀਂ ਆ, ਕਾਗਜ਼ ਜਿਹੜੇ ਇਹਨਾਂ ਦੀ ਵੈਲਿਊ ਨਹੀਂ ਕੋਈ, ਇਹ ਚੀਜ਼ ਕਹਿ ਰਹੇ ਆ ਜੀ ਡਿਪਾਰਟਮੈਂਟ। ਇਹ ਰਸੀਦਾਂ ਦੀ ਕੋਈ ਵੈਲਿਊ ਨਹੀਂ ਜੀ ਕਹਿੰਦੇ।
ਠੀਕ ਹੈ।